ਨੇਰੀਲੋਂ ਕੀ ਪੂਰੇ ਸਿੱਖ ਜਗਤ ਤੋਂ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਉਮੀਦ ਇਹਨਾਂ ਦੇ ਆਪਰਾਲੇ ਕੀਤੇ ਜਾ ਰਹੇ ਆ ਉਹ ਆਵਾਜ਼ ਚਾ ਰਹੇ ਆ ਕਿ ਉਹ ਅਮਰਤਬਾਲ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜੋ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਆ ਉਹ ਉਹਨੂੰ ਨਿਭਾਉਣ ਇਹ ਪਿਛਲੇ ਦਿਨ ਤੁਸੀਂ ਅਕਾਲ ਤਖਤ ਦੇ ਜਥੇਦਾਰ ਜੀ ਨੂੰ ਵੀ ਮਿਲੇ ਆ ਕਿ ਉਹਨਾਂ ਨਾਲ ਕੋਈ ਉਹਨਾਂ ਦੇ ਬਾਰੇ ਗੱਲ ਹੋਈ ਹੈ ਸਰਕਾਰ ਤੱਕ ਪਹੁੰਚਾਉਣ ਦੀ ਕੋਈ ਗੱਲ ਹੋਈ ਹੈ ਦੇ ਉਹ ਜੀ ਇੱਕ ਸਹਿ ਸੁਭਾਅ ਮਿਲਣੀ ਸੀ ਉਹਨਾਂ ਨਾਲ ਅਸੀਂ ਵੀ ਉੱਥੇ ਮੱਥਾ ਟੇਕਣ ਵਾਸਤੇ ਗਏ ਸੀ ਤੇ ਉੱਥੇ ਉਹ ਮਿਲ ਗਏ ਤੇ ਚਲੋ ਉਹਨਾਂ ਨੇ ਵੀ ਪਰਿਵਾਰ ਨੂੰ ਵਧਾਈ ਦਿੱਤੀ ਤੇ ਹੋਰ ਜੋ ਸਿੱਖ ਮਸਲਿਆਂ ਦੇ ਉੱਪਰ ਇਹ ਗੱਲ ਹੋਈ ਪਈ ਸਾਡੇ ਨਾਲ ਜੋ ਬੇਇਨਸਾਫ਼ੀਆਂ ਹੋ ਰਹੀਆਂ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਤੇ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਉਹ ਜਿਹੜੇ ਜਸੇਦਾਰ ਆ ਸਾਰੇ ਤਖਤਾਂ ਦੇ ਹੋਰ ਵੀ ਜਿਹੜੇ ਕੋਈ ਸਿੱਖ ਕੌਮ ਦੇ ਨਾਮaide ਆ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸ ਮਸਲੇ ਤੇ ਆਪਣੀ ਆਵਾਜ਼ ਬੁਲੰਦ ਕਰਨ ਤੇ ਸਰਕਾਰ ਨੂੰ ਮਜਬੂਰ ਕਰਨ ਕਿ ਉਹ ਇਸ ਮਸਲੇ ਤੇ ਜਿਹੜੇ ਸਾਡੇ ਨਾਲ ਜਾਂ ਸਾਡੀ ਕੌਮ ਨਾਲ ਤਖਾਓ ਰਿਆ ਉਹਦੇ ਵਾਸਤੇ ਸਾਨੂੰ ਅਨਸਾਰ ਮਿਲ ਸਕੇ ਸਾਰੇ ਕੰਮ ਤੇ ਸਰਕਾਰ ਦਾ ਰੋਲ ਕਿਵੇਂ ਸਮਝਦੇ ਹੋ ਤੁਸੀਂ ਸਰਕਾਰ ਦਾ ਰੋਲ ਤੇ ਜੀ ਬੜਾ ਨੈਗੇਟਿਵ ਹੈ ਜੀ ਸਰਕਾਰ ਨੇ ਪਹਿਲਾਂ ਵੀ ਇੱਕ ਅੱਛੇ ਭਲੀ ਜਿਹੜੀ ਉਹ ਲੋਕਾਂ ਨੂੰ ਬਚਾਉਣ ਦੀ ਮਿਹਨਤ ਚਲਾ ਰਹੀ ਸੀ ਨਸ਼ਿਆਂ ਦਾ ਜੋ ਹੜ ਸੀਗਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉਹਨੂੰ ਗਲਤ ਅਲਜਾਮ ਲਗਾ ਕੇ ਉਹਨਾਂ ਦੇ ਇਹਨਾਂ ਦੇ ਗਲਤ ਤਰਾਵਾਂ ਲਾ ਕੇ ਜੋ ਐਨਐਸਏ ਵਰਗੇ ਕਾਨੂੰਨ ਐ ਬਹੁਤ ਸਖਤ ਹੈ ਉਹ ਉਹਨਾਂ 'ਚ ਉਹਨਾਂ ਨੂੰ ਗ੍ਰਿਫਤਾਰ ਕਰਨਾ ਔਰ ਡਿਊਰਗੜਦਿਲ ਲਗਾਣਾ ਇੱਕ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਸਿੱਖਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੈ ਅ ਜਲੰਧਰ ਜਿੰਨੀ ਚੋਣ ਵੀ ਹੈ ਜੀ ਉਸ ਬਾਰੇ ਕੀ ਸੋਚਦੇ ਤੁਸੀਂ ਨਹੀਂ ਉਹਦੇ 'ਚ ਅਸੀਂ ਕੋਈ ਕੋਈ ਪਾਰਟਿਸਪੇਟ ਨਹੀਂ ਕੀਤਾ ਤੇ ਅਸੀਂ ਸੋਚਦੇ ਹਾਂ ਕਿ ਕੋਈ ਜਿਹੜੀ ਕੋਈ ਆਪਣੇ ਪੰਜਾਬ ਦੀ ਗੱਲਾਂ ਜਿਹੜੀ ਚੰਗੀ ਸੋਚ ਵਾਲਾ ਕੋਈ ਬੰਦਾ ਅੱਗੇ ਆਵੇ ਅਸੀਂ ਇਹ ਚੀਜ਼ ਉਮੀਦ ਕਰਦੇ ਹਾਂ ਮੇਰੇ ਲੋਕੀ ਪੂਰੇ ਸਿੱਖ ਜਗਤ ਤੋਂ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਉਮੀਦ ਇਹਨਾਂ ਦੇ ਆਪਰਾਲੇ ਕੀਤੇ ਜਾ ਰਹੇ ਆ ਉਹ ਆਵਾਜ਼ ਚਾ ਰਹੇ ਆ ਕਿ ਉਹ ਅਮਰਤਬਾਲ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜੋ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਆ ਉਹ ਉਹਨੂੰ ਨਿਭਾਉਣ ਅੱਜ ਤਹਸਿਲ ਦਿਨੇ ਤੁਸੀਂ ਅਕਾਲ ਤਖਤ ਦੇ ਜਥੇਦਾਰ ਜੀ ਨੂੰ ਵੀ ਮਿਲੇ ਆ ਕਿ ਉਹਨਾਂ ਨਾਲ ਕੋਈ ਉਹਨਾਂ ਦੇ ਬਾਰੇ ਗੱਲ ਹੋਈ ਹੈ ਸਰਕਾਰ ਤੱਕ ਪਹੁੰਚਾਉਣ ਦੀ ਗੱਲ ਹੋਈ ਹੈ ਇਹ ਉਹ ਜੀ ਇਹ ਕਿਸ ਹੈ ਸੁਭਾ ਮਿਲਣੀ ਸੀ ਉਹਨਾਂ ਨਾਲ ਅਸੀਂ ਵੀ ਉੱਥੇ ਮੱਥਾ ਟੇਕਣ ਵਾਸਤੇ ਗਏ ਸੀ ਉੱਥੇ ਉਹ ਮਿਲ ਗਏ ਤੇ ਚਲੋ ਉਹਨਾਂ ਨੇ ਵੀ ਪਰਿਵਾਰ ਨੂੰ ਵਧਾਈ ਦਿੱਤੀ ਤੇ ਹੋਰ ਜੋ ਸਿੱਖ ਮਸਲਿਆਂ ਦੇ ਉੱਪਰ ਇਹ ਗੱਲ ਹੋਈ ਕਿ ਸਾਡੇ ਨਾਲ ਜੋ ਬੇਇਨਸਾਫੀਆਂ ਹੋ ਰਹੀਆਂ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਤੇ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਉਹ ਜਿਹੜੇ ਜਸੇਦਾਰ ਆ ਸਾਰੇ ਤਖਤਾਂ ਦੇ ਹੋਰ ਵੀ ਜਿਹੜੇ ਕੋਈ ਸਿੱਖ ਕੌਮ ਦੇ ਨਾਮaide ਆ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕੋ ਇਸ ਮਸਲੇ ਤੇ ਆਪਣੀ ਆਵਾਜ਼ ਬੁਲੰਦ ਕਰਨ ਤੇ ਸਰਕਾਰ ਨੂੰ ਮਜਬੂਰ ਕਰਨ ਕਿ ਉਹ ਇਸ ਮਸਲੇ ਤੇ ਜਿਹੜੇ ਸਾਡੇ ਨਾਲ ਜਾਂ ਸਾਡੀ ਕੌਮ ਨਾਲ ਤਕਾਉ ਰਿਹਾ ਉਹਦੇ ਵਾਸਤੇ ਸਾਨੂੰ ਹੰਸਾਰ ਮਿਲ ਸਕੇ ਸਾਰੇ ਕੰਮ 'ਚ ਸਰਕਾਰ ਦਾ ਰੋਲ ਕੀਵੇਂ ਸਮਝਦੇ ਹੋ ਤੁਸੀਂ ਸਰਕਾਰ ਦਾ ਰੋਲ ਤੇ ਜੀ ਬੜਾ ਨੈਗੇਟਿਵ ਹੈ ਜੀ ਸਰਕਾਰ ਨੇ ਪਹਿਲਾਂ ਵੀ ਇੱਕ ਅੱਛੇ ਭਲੀ ਜਿਹੜੀ ਉਹ ਲੋਕਾਂ ਨੂੰ ਬਚਾਉਣ ਦੀ ਮਿਹਨਤ ਚਲਾ ਰਹੇ ਸੀ ਨਸ਼ਿਆਂ ਦਾ ਜੋ ਹੜ ਸੀਗਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਨੂੰ ਗਲਤ ਇਲਜ਼ਾਮ ਲਗਾ ਕੇ ਉਹਨਾਂ ਤੇ ਇਹਨਾਂ ਦੇ ਗਲਤ ਤਰਾਵਾਂ ਲਾ ਕੇ ਜੋ ਐਨਐਸਏ ਵਰਗੇ ਕਾਨੂੰਨ ਐ ਬਹੁਤ ਸਖਤ ਹੈ ਉਹ ਉਹਨਾਂ ਚ ਉਹਨਾਂ ਨੂੰ ਗ੍ਰਿਫਤਾਰ ਕਰਨਾ ਔਰ ਜੇਲ੍ਹ ਗੜਦਿਲ ਲਗਾਣਾ ਇੱਕ ਬਹੁਤ ਵੱਡਾ ਉਹ ਪੰਜਾਬ ਦੇ ਲੋਕਾਂ ਨਾਲ ਸਿੱਖਾਂ ਨਾਲ ਬਹੁਤ ਵੱਡੀ ਬੇਇਨਸਾਫੀ ਸੀ ਅ ਜਲੰਧਰ ਜਿਮਨੀ ਚੋਂ ਵੀ ਹੈ ਜੀ ਉਸ ਬਾਰੇ ਕੀ ਸੋਚਦੇ ਤੁਸੀਂ ਨਹੀਂ ਉਹਦੇ ਚ ਅਸੀਂ ਕੋਈ ਕੋਈ ਪਾਰਟਿਸਪੇਟ ਨਹੀਂ ਕੀਤਾ ਤੇ ਅਸੀਂ ਸੋਚਦੇ ਹਾਂ ਕਿ ਕੋਈ ਜਿਹੜੀ ਕੋਈ ਆਪਣੇ ਪੰਜਾਬ ਦੀ ਗੱਲਾਂ ਜਿਹੜੀ ਚੰਗੀ ਸੋਚ ਵਾਲਾ ਕੋਈ ਬੰਦਾ ਅੱਗੇ ਆਵੇ ਅਸੀਂ ਇਹ ਚੀਜ਼ ਉਮੀਦ ਕਰਦੇ ਹਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ